ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪਰਮਜੀਤ ਸਚਦੇਵਾ। ਅੱਜ ਤੁਹਾਡੇ ਨਾਲ ਭਾਰਤ ਦਾ ਸਭ ਤੋਂ ਵੱਡਾ ਫਾਈਨੈਂਸ਼ੀਅਲ ਫਰਾਡ ਹੈ, ਉਹਦੇ ਬਾਰੇ ਗੱਲ ਕਰਾਂਗਾ। ਔਰ ਬੜੀ ਹੈਰਾਨੀ ਦੀ ਗੱਲ ਹੈ, ਇਸ ਫਰਾਡ ਬਾਰੇ ਕਿਸੇ ਵੀ ਨੈਸ਼ਨਲ ਡੇਲੀ ਜਾਂ ਨੈਸ਼ਨਲ ਨਿਊਜ਼ ਚੈਨਲ ਤੇ ਕੋਈ ਵੀ ਇਸ ਤਰ੍ਹਾਂ ਦਾ ਕੋਈ ਹਾਈਲਾਈਟ ਕਰਕੇ ਕੋਈ ਖਬਰ ਨਹੀਂ ਚਲਾਈ ਗਈ। ਸਿਰਫ ਇਕਨੋਮਿਕ ਟਾਈਮਜ਼ ਤੇ ਇੱਕ ਛੋਟੀ ਜਿਹੀ ਖਬਰ ਲੱਗੀ ਹੈ, ਜਿਹਦੇ ਵਿੱਚ ਦੱਸਿਆ ਗਿਆ ਕਿ ਅਨਿਲ Ambani ਦੀਆਂ ਤਿੰਨ ਕੰਪਨੀਆਂ ਜਿਹੜੀਆਂ ਰਿਲਾਇੰਸ ਕਮਿਊਨੀਕੇਸ਼ਨ, ਰਿਲਾਇੰਸ ਇਨਫਰਾਟੈਲ ਔਰ ਰਿਲਾਇੰਸ ਟੈਲੀਕਾਮ, ਇਹ ਤਿੰਨਾਂ ਕੰਪਨੀਆਂ ਨੇ State Bank of India, Union Bank of India ਔਰ ਇੰਡੀਅਨ ਓਵਰਸੀਜ਼ ਬੈਂਕ ਦਾ ਛਿਆਸੀ ਹਜ਼ਾਰ ਇੱਕ ਸੌ ਅਠਾਸੀ ਕਰੋੜ ਜਿਹੜਾ ਬੈਂਕਾਂ ਦਾ ਡਿਊ ਹੈ, ਉਹਨੂੰ ਬੈਂਕਾਂ ਨੇ ਇਹਦੀ ਕੈਟਾਗਰੀ ਕਲਾਸੀਫਿਕੇਸ਼ਨ ਚੇਂਜ ਕਰਕੇ ਫਰਾਡ ਦੀ ਕੈਟਾਗਰੀ 'ਚ ਪਾ ਦਿੱਤਾ। ਉਹ ਕਿਉਂ ਹੋਇਆ, ਉਹਦੇ ਬਾਰੇ ਆਪਾਂ ਜਾਣਨਾ ਚਾਹਾਂਗੇ। ਉਹਦਾ ਕੀ ਅੱਗੇ ਕੀ ਇੰਪਲੀਕੇਸ਼ਨ ਨੇ, ਕੀ ਸਵਾਲ ਪੈਦਾ ਹੁੰਦੇ ਨੇ, ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਇਹ ਪਤਾ ਕਿੱਦਾਂ ਲੱਗਾ? ਇਹ ਪਤਾ ਲੱਗਾ ਜਦੋਂ ਇਹਦੀ ਰੀਸਟਰਕਚਰਿੰਗ ਵਾਸਤੇ ਨੈਸ਼ਨਲ ਕੰਪਨੀ ਲਾਅ ਟ੍ਰਿਬਿਊਨਲ ਨੂੰ ਜਦੋਂ ਬੈਂਕਾਂ ਨੇ ਰੈਫਰ ਕੀਤਾ ਇਹਦੀ ਰੀਸਟਰਕਚਰਿੰਗ ਲਈ ਕੰਪਨੀ ਦੀ, ਤਾਂ ਜਿਹੜਾ ਨਵਾਂ ਬਾਇਰ ਸੀ ਉਹਨੇ ਸਰਟੀਫਿਕੇਟ ਮੰਗਿਆ ਵੀ ਜੇ ਕੰਪਨੀ ਕੋਈ ਪਾਸਟ ਵਿੱਚ ਕੋਈ ਫਰਾਡ ਕੀਤਾ ਤਾਂ ਮੈਂ ਉਹਦਾ ਜ਼ਿੰਮੇਵਾਰ ਨਹੀਂ ਹੈ, ਉਹਦਾ ਮੈਨੂੰ ਸਰਟੀਫਿਕੇਟ ਦਿੱਤਾ ਜਾਏ। ਉਹਨੂੰ ਸਰਟੀਫਿਕੇਟ ਜਦੋਂ ਨਹੀਂ ਦਿੱਤਾ ਗਿਆ ਤਾਂ ਉਹਦੀ ਫੋਰੈਂਸਿਕ ਜਿਹੜੀ ਅਕਾਊਂਟ ਦੀ ਆਡਿਟ ਹੋਈ ਹੈ, ਉਹਦੇ 'ਚ ਸਾਹਮਣੇ ਆਇਆ ਵੀ ਦੋ ਹਜ਼ਾਰ ਸਤਾਰਾਂ ਅਠਾਰਾਂ ਵਿੱਚ ਪਚਵੰਜਾ ਸੌ ਕਰੋੜ ਰੁਪਈਆ ਪ੍ਰਮੋਟਰ ਨੇ ਜਿਹੜਾ ਬੈਂਕਾਂ ਤੋਂ ਲੋਨ ਲਿਆ ਸੀ ਕੰਮਕਾਰ ਵਾਸਤੇ, ਉਹਨੂੰ ਸਾਈਫਨ ਆਫ ਕੀਤਾ, ਉਹਨੂੰ ਖੁਰਦ-ਬੁਰਦ ਕੀਤਾ ਗਿਆ। ਉਹ ਇਹ ਸਾਰਾ ਸਾਹਮਣੇ ਆਇਆ। ਫਿਰ ਵੱਡੀ ਹੈਰਾਨੀ ਵਾਲੀ ਗੱਲ ਦੇਖੋ, ਦੋ ਹਜ਼ਾਰ ਸਤਾਰਾਂ ਅਠਾਰਾਂ ਚ ਆਰਕੌਮ ਨੇ ਉਨੱਤੀ ਸੌ ਅਠੱਤਰ ਕਰੋੜ ਦਾ ਲਾਸ ਕੀਤਾ ਹੋਏ ਔਰ ਬਜਾਏ ਇਸ ਦੇ ਕਿ ਉਸ ਤੋਂ ਰਿਕਵਰ ਕਰਨ ਦੇ, ਅਗਲੇ ਸਾਲ ਉਹਨੂੰ ਤੇਰਾਂ ਹਜ਼ਾਰ ਤਿੰਨ ਸੌ ਤੇਰਾਂ ਕਰੋੜ ਦਾ ਹੋਰ ਫਰਦਰ ਲੋਨ ਦਿੱਤਾ ਗਿਆ। ਮੈਨੂੰ ਦੱਸੋ, ਆਪਾਂ ਕਾਮਨ ਸੈਂਸ, ਸਾਡੇ ਵੀ ਅਸੀਂ ਬੈਂਕਾਂ ਨਾਲ ਡੀਲ ਕਰਦੇ ਹਾਂ, ਕੋਈ ਵੀ ਕੰਪਨੀ ਜਿਹੜੀ ਲਾਸ ਮੇਕਿੰਗ ਹੋ ਜਾਏ ਉਹਨੂੰ ਬੈਂਕ ਅੱਗੋਂ ਲੋਨ ਨਹੀਂ ਦਿੰਦੇ ਵੀ ਇਹ ਪੈਸੇ ਮਰ ਨਾ ਜਾਣ ਸਾਡੇ। ਲੇਕਿਨ ਇੱਥੇ S B I the former chairman Mister A K Purwar ਆਰਕੌਮ ਦੇ ਬੋਰਡ ਆਫ ਡਾਇਰੈਕਟਰ 'ਚ ਬੈਠਾ ਹੈ, ਤੇ ਫਿਰ ਲੋਨ ਉਹ ਕਿਹਦਾ ਸੇਫਗਾਰਡ ਇੰਟਰਸਟ ਕਰ ਰਿਹਾ? ਆਪਣੇ ਬੈਂਕ ਦਾ ਕਰ ਰਿਹਾ ਜਾਂ ਕਿਹਦਾ ਸੇਫਗਾਰਡ ਇੰਟਰਸਟ ਕਰ ਰਿਹਾ? ਲਾਸ ਮੇਕਿੰਗ ਕੰਪਨੀ ਜਿਹੜੀ ਤਿੰਨ ਹਜ਼ਾਰ ਕਰੋੜ ਦਾ ਲਾਸ ਕਰ ਰਹੀ ਹੈ, ਉਹਨੂੰ ਤੇਰਾਂ ਹਜ਼ਾਰ ਇੱਕ ਸੌ ਤੇਰਾਂ ਦਾ ਤੁਸੀਂ ਹੋਰ ਲੋਨ ਦੇਈ ਜਾ ਰਹੇ ਹੋ। ਇਹ ਬਿਨਾਂ ਕਿਸੇ ਕੰਪਲਸ਼ਨ ਤੋਂ ਤਾਂ ਨਹੀਂ ਦਿੱਤਾ ਗਿਆ ਹੋਵੇਗਾ। ਇਹ ਬੜੇ ਵੱਡੇ ਸਵਾਲ ਖੜੇ ਕਰਦਾ। ਔਰ ਦੂਸਰਾ ਜਿਹੜਾ ਸਭ ਤੋਂ ਵੱਡਾ ਸਵਾਲ ਖੜਾ ਹੁੰਦਾ ਕਿ ਐਡਾ ਵੱਡਾ ਸੀਰੀਅਸ ਫਰਾਡ ਹੋਇਆ, ਕੀ ਸਪੈਸ਼ਲ ਫਰਾਡ ਇਨਵੈਸਟੀਗੇਸ਼ਨ ਆਫਿਸ ਜਿਹੜਾ ਹੈਗਾ ਉਹ ਕੋਈ ਐਕਸ਼ਨ ਲਏਗਾ? ਈਡੀ ਕੋਈ ਐਕਸ਼ਨ ਲਏਗਾ? ਇਨਕਮ ਟੈਕਸ ਡਿਪਾਰਟਮੈਂਟ ਕੋਈ ਐਕਸ਼ਨ ਲਏਗਾ ਜਾਂ ਸੀਬੀਆਈ ਕੋਈ ਜਾਂਚ ਹੋਏਗੀ? ਇਹ ਅਜੇ ਤੱਕ ਕੋਈ ਨਹੀਂ ਸਾਹਮਣੇ, ਅਜੇ ਇਹਨੂੰ ਹਾਈਲਾਈਟ ਨਹੀਂ ਕੀਤਾ ਜਾ ਰਿਹਾ। ਔਰ ਸਭ ਤੋਂ ਵੱਡੀ ਗੱਲ ਹੋਰ, ਸਾਡੇ ਦੇਸ਼ ਦੇ ਡਿਫੈਂਸ ਰਫਾਇਲ ਡੀਲ ਉਸ ਕੰਪਨੀ ਕੋਲ ਹੈ ਜਿਸ ਕੰਪਨੀ ਦੀ ਪ੍ਰਮੋਟਰ ਜਿਹੜਾ ਕਹਿੰਦਾ ਵੀ ਮੇਰੀ ਨੈਟਵਰਥ ਜ਼ੀਰੋ ਹੈ, ਜਿਸ ਨੇ ਛਿਆਸੀ ਹਜ਼ਾਰ ਕਰੋੜ ਬੈਂਕਾਂ ਦਾ ਦੇਣਾ ਹੈ, ਪਚਵੰਜਾ ਸੌ ਕਰੋੜ ਦਾ ਫਰਾਡ ਕੀਤਾ ਹੈ, ਔਰ ਉਹਨੂੰ ਅਸੀਂ ਰਫਾਇਲ ਡੀਲ ਦੀ ਜਿਹੜੀ ਆ ਮੇਨਟੇਨੈਂਸ ਦਾ ਕੰਟਰੈਕਟ ਉਸ ਕੰਪਨੀ ਦਿੱਤਾ ਹੈ। ਕੌਣ ਜ਼ਿੰਮੇਵਾਰ ਹੈ ਇਸ ਦਾ? ਜਵਾਬ ਤੁਸੀਂ ਦੇਣਾ। ਜੇ ਤੁਹਾਨੂੰ ਵੀਡੀਓ ਠੀਕ ਲੱਗੀ ਹੈ ਤਾਂ ਇਹਨੂੰ ਜਰੂਰ ਸ਼ੇਅਰ ਕਰਨਾ। ਬਹੁਤ ਬਹੁਤ ਸ਼ੁਕਰੀਆ, thank you.